ਬੁਢਲਾਡਾ ਦੇ ਵਿੱਚ ਚੋਰਾਂ ਦੇ ਵੱਲੋਂ ਸ਼ਹਿਰ ਦੇ ਨਾਮੀ ਫਰਮ ਦੇ ਗੋਦਾਮ ਦੇ ਵਿੱਚ ਪਾੜ ਲਾ ਦਿੱਤਾ ਗਿਆ। ਸ਼ਹਿਰ ਦੀ ਸੰਘਣੀ ਆਬਾਦੀ ਵਾਲੇ ਖੇਤਰ ਕੁਲਾਣਾ ਰੋਡ ਵਿਖੇ ਇੱਕ ਨਾਮੀ ਫਰਮ ਦੇ ਗੋਦਾਮ ਦੇ ਅੰਦਰ ਚੋਰਾਂ ਦੇ ਵੱਲੋਂ ਪਾਏ ਪਾੜ ਦੀ ਖਬਰ ਸਾਹਮਣੇ ਆਈ ਤਾਂ ਗੋਦਾਮ ਦੇ ਮਾਲਕ ਆਸ਼ੂਕਣ ਨੇ ਦੱਸਿਆ ਕਿ ਉਹਨਾਂ ਦੀ ਫਾਰਮ ਸੂਰਭਾਨ ਵਿਜੇ ਕੁਮਾਰ ਦੇ ਨਾਮ ਤੇ ਸ਼ਹਿਰ ਦੇ ਅੰਦਰ ਪਿਛਲੇ ਕਈ ਸਾਲਾਂ ਤੋਂ ਵਪਾਰ ਕਰ ਰਹੀ ਹੈ। ਬੀਤੀ ਰਾਤ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਦਾਮ ਦੇ ਉੱਪਰੋਂ ਛੱਤ ਦੇ ਵਿੱਚ ਪਾੜ ਪਾ ਕੇ ਚੋਰੀ ਕਰਕੇ ਇੱਥੋਂ ਇਹ ਸ਼ਖਸ ਰਫੂ ਚੱਕਰ ਹੁੰਦੇ ਨੇ। ਮਾਲਕ ਦਾ ਕਹਿਣਾ ਹੈ ਕਿ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ ਤੇ ਉਹਨਾਂ ਕਿਹਾ ਕਿ ਮੈਂ ਸਾਰੀ ਘਟਨਾ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਹੈ। ਦੂਜੇ ਪਾਸੇ ਅ, ਸ਼ਹਿਰ ਦੂਜੇ ਪਾਸੇ ਥਾਣਾ ਸ਼ਹਿਰੀ ਦੇ ਮੁਖੀ ਭੁਪਿੰਦਰਜੀਤ ਸਿੰਘ ਦੇ ਵੱਲੋਂ ਘਟਨਾ ਸਥਾਨ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੇਰਾ ਨਾਮ ਅਸ਼ੀਸ਼ ਹੈ ਜੀ। ਸਾਡੀ ਫਰਮ ਦਾ ਨਾਮ ਸੂਰਜਭਾਨ ਵਿਜੇ ਕੁਮਾਰ ਹੈ ਜੀ। ਸਾਡੇ ਰਾਤ ਡੇਢ ਕੁ ਵਜੇ ਦੋ ਅਣਪਛਾਤੇ ਬੰਦੇ ਆਏ ਨੇ ਜੀ ਅਤੇ ਸਾਨੂੰ ਹਜੇ ਨੁਕਸਾਨ ਦਾ ਕੋਈ ਆਈਡੀਆ ਨਹੀਂ ਲੱਗਿਆ ਅਤੇ ਜਿਹੜੀ ਕੋਈ ਅੱਗੇ ਸ- ਸੂਚਨਾ ਦੇਣੀ ਸੀ ਪੁਲਿਸ ਨੂੰ, ਉਹ ਅਸੀਂ ਦੇ ਦਿੱਤੀ ਹੈ ਜੀ।
ਨੁਕਸਾਨ ਦਾ ਕੋਈ ਅੰਦਾਜ਼ਾ, ਵਰਮਾ ਜੀ?
ਅ, ਅਸਲ ਜੀ ਹਜੇ ਕੋਈ ਅੰਦਾਜ਼ਾ ਇਸ ਤਰੀਕੇ ਆ ਨਹੀਂ ਸਕਦਾ ਜੀ, ਲਾਈਟ ਮੈਂ ਇੰਨੀ ਜ਼ਿਆਦਾ ਹੁੰਦੀਆਂ ਨੇ ਜੀ ਤਾਂ।
ਇਹ ਵੈਸੇ ਆਏ ਕਿਸ ਤਰ੍ਹਾਂ ਚੋਰ?
ਅ, ਤੇ ਸਾਡੇ ਨਾਲ ਲੱਗਵੇਂ ਇੱਕ ਦੋ ਦੁਕਾਨ ਅੱਗੇ ਛੱਡ ਕੇ ਸ਼ੈੱਡ ਹੈ ਜੀ ਇੱਕ ਖੁੱਲ੍ਹਾ, ਉਹ ਖੁੱਲ੍ਹਾ ਰਹਿੰਦਾ ਜੀ ਹਮੇਸ਼ਾ, ਅਤੇ ਸ਼ਾਇਦ ਉੱਧਰ ਦੀ ਹੀ ਆਏ ਹੋਣੇ ਜੀ।
ਤੇ ਤੁਹਾਡੇ ਗੋਡਾਊਨ ਦੇ ਵਿੱਚ ਐਂਟਰੀ ਕਿੱਥੋਂ ਹੋਈ ਹੈ ਜੀ?
ਇਹ ਛੱਤ ਉੱਪਰ ਦੀ ਆਏ ਨੇ ਜੀ।